ਬਹੁਤ ਛੇਤੀ ਲੱਗੀ ਹੈ ਨਾ, ਵੀਹ ਮਿੰਟ ਹੀ ਲੱਗੇ ਆ।
ਆ ਬੱਲੀਆਂ ਬੱਚੀਆਂ ਇਹ ਵੀ ਮਾੜੀਆਂ ਮਾੜੀਆਂ ਦੇਖੀ।
ਵੀਹ ਮਿੰਟ ਹੀ ਲੱਗੇ ਬਾਈ ਸਾਰੇ। ਜਦੋਂ ਗੱਡੀਆਂ ਗੁੱਡੀਆਂ ਆਈਆਂ, ਉਦੋਂ ਵੈਸੇ ਕੰਮ ਹੋ ਗਿਆ ਸੀ, ਹੋ ਗਿਆ ਸੀਗਾ ਤਾਂ ਲੰਘ ਗਈ ਸੀ। ਜਦੋਂ ਅਸੀਂ ਆਏ ਆ, ਮੈਂ ਮੈਂ ਟਰੈਕਟਰ ਲੈ ਕੇ ਆਇਆ, ਮੈਨੂੰ ਗੱਡੀ ਨੇ ਉੱਤੇ ਕ੍ਰਾਸਿੰਗ ਕੀਤਾ ਆ, ਸੜਕ ਲੰਘ ਗਈ ਸੀ ਤਾਂ ਲੰਘ ਗਈ। ਨਹੀਂ, ਕੰਮ ਹੋ ਗਿਆ।
ਮਾੜੇ ਮਾੜੇ ਫੁੱਲ
ਆਏ ਨਾ ਵਿੱਚ ਉੱਤੇ ਪਾਣੀ ਪੂਣੀ ਪੈ ਗਿਆ, ਇਹ ਤਾਂ ਬਚ ਤਾਂ ਬਚੇ ਆ।
ਨੇੜੇ ਕਰਕੇ।
ਫੇਰ ਹੀ ਕੰਮ ਨਾ ਨਾ ਨਾ, ਇਹ ਤਾਂ ਸਿਰਫ ਇੱਕ ਹੋਰ ਚੀਜ਼ ਆ, ਇਹਨੂੰ ਬੱਕਰੀ ਵੀ
ਇਹ ਤਾਂ ਪਸ਼ੂਆਂ ਜੋਗੇ ਵੀ ਹੈ ਨਹੀਂ। ਬੱਚਿਆਂ ਨੂੰ ਨਹੀਂ ਖਾਂਦੀ।
ਬੱਕਰੀ ਵੀ ਖਾਂਦੀ, ਬੱਕਰੀਆਂ ਭੇਡਾਂ ਨਾ ਕੇ ਉਹ ਵੀ ਨਹੀਂ ਖਾਂਦੀ।
ਬਾਈ ਜੀ, ਕਿਸ- ਕਿਸਾਨਾਂ ਨਾਲ ਅੱਜ ਹਮਦਰਦੀ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਮੈਂ ਹਲਕਾ ਮੋਗਾ ਦੇ ਪਿੰਡ ਸੱਦਾ ਸਿੰਘ ਵਾਲੇ ਪਹੁੰਚਿਆਂਗਾ। ਇੱਥੇ ਤਕਰੀਬਨ ਪਰਸੋਂ ਤਕਰੀਬਨ ਤੀਹ ਤੋਂ ਪੈਂਤੀ ਕਿੱਲੇ ਦੇ ਨੇੜੇ ਜਿਹੜਾ ਵਾਹਣ ਨੂੰ ਅੱਗ ਦੀ ਲਪੇਟ 'ਚ ਆਇਆ ਹੈਗਾ। ਇੱਥੇ ਦੋ ਤਿੰਨ ਕਿਸਾਨਾਂ ਦੀ ਜ਼ਮੀਨ ਅ, ਮੱਚੀ ਹੈ। ਇੱਕ ਤਾਂ ਸਾਡੇ ਪਿੰਡ ਤੋਂ ਹੈਗੇ ਨੇ, ਇੱਕ ਬਾਈ ਜੈਦੀਪ ਹੈਗੇ ਨੇ, ਇੱਕ ਬਾਈ ਕੀ ਨਾਮ ਉਹਨਾਂ ਦਾ?
ਰੇਸ਼ਮ ਸਿੰਘ।
ਰੇਸ਼ਮ ਸਿੰਘ।
ਤੇ ਇੱਕ ਜੀਤ ਸਿੰਘ।
ਇੱਕ ਜੀਤ ਸਿੰਘ। ਇੱਕ ਤਾਂ ਜਿਹੜੇ ਰੇਸ਼ਮ ਸਿੰਘ ਆ, ਉਹਨਾਂ ਦੇ ਵਿਚਾਰਿਆਂ ਦੇ ਪੰਜ ਕਿੱਲਿਆਂ ਤੋਂ ਚਾਰ ਤਾਂ ਮੱਚ ਗਏ ਆ। ਬੜੀ ਦੁਖਦਾਈ ਖਬਰ ਹੈ। ਦੇਖੋ, ਅਸੀਂ ਵਿੱਚੋਂ ਉਹੀ ਦੇਖ ਰਹੇ ਹਾਂ ਵੀ ਇਹ 'ਚ ਕੁਝ ਬਚਿਆ ਕਿ ਨਹੀਂ ਬਚਿਆ। ਇਹਦੇ 'ਚ ਕੱਖ ਵੀ ਨਹੀਂ ਬਚਿਆ। ਉਹ ਕਹਿੰਦੇ ਨਾ ਤਾਂ ਇਹ ਪਸ਼ੂਆਂ ਜੋਗੀ ਹੈ, ਨਾ ਹੀ ਇਹ ਬੱਕਰੀਆਂ ਜੋਗੀ ਹੈ। ਇਹਦੇ ਵਿੱਚ ਬਸ ਆਈਂ ਇਹਨੂੰ ਵਾਹੁਣਾ ਪੈਣਾਗਾ। ਇਹ ਬੜੀ ਕੁਦਰਤੀ ਮਾਰ ਹੈ ਔਰ ਬੜਾ ਹੀ ਅਫਸੋਸ ਵਾਲੀ ਗੱਲ ਆ ਵੀ। ਪਰ ਇੱਕ ਚੀਜ਼ ਜੋ ਮੈਨੂੰ ਇੱਥੇ ਦੇਖਣ ਤੇ ਆਈ ਵੀ ਆਲੇ ਦੁਆਲੇ ਵਾਲੇ ਪਿੰਡਾਂ ਨੇ ਤੇ ਜੇ ਪਿੰਡ ਵਾਲੇ ਬੰਦਿਆਂ ਨੇ ਬੜਾ ਸਹਿਯੋਗ ਕੀਤਾ। ਤਕਰੀਬਨ ਪਿੰਡ ਵਾਲੇ ਪੰਦਰਾਂ ਵੀਹ ਮਿੰਟ 'ਚ ਸਾਰਾ ਪਿੰਡ ਇੱਥੇ ਹਾਜ਼ਰ ਹੋ ਗਿਆ ਸੀਗਾ। ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ। ਇਹ ਆਪਦੀ ਫਾਇਰ ਬ੍ਰਿਗੇਡ ਜਿਹੜੀ ਇਹਨਾਂ ਦੇ ਪਿੰਡ ਦੀ ਬਣੀ ਹੈ ਡਗਰੂ ਤੋਂ, ਸਾਬਕਾ ਸਰਪੰਚ ਨੇ ਸੁਖਜਿੰਦਰ ਜੀ, ਇਹ ਖੁਦ ਲੈ ਕੇ ਆਏ ਤੇ ਖੁਦ ਬੁਝਾਈ। ਅਸੀਂ ਧੰਨਵਾਦੀ ਇਹਨਾਂ ਦਾ ਵੀ ਹਜੇ ਹਲੇ ਪਤਾ ਨਹੀਂ ਕਿੰਨੇ ਕੁ ਹੋਰ ਹਜ਼ਾਰਾਂ ਏਕੜ ਮੱਚ ਜਾਣੀ ਸੀਗੀ, ਕਿਉਂਕਿ ਹਵਾ ਇੰਨੀ ਸੀਗੀ। ਤਕਰੀਬਨ ਦਸ ਮਿੰਟ ਦੇ ਵਿੱਚ ਇਹ ਪੈਂਤੀ ਕਿੱਲੇ ਨੂੰ ਅੱਗ ਨੇ ਲਪੇਟ 'ਚ ਲੈ ਲਿਆ, ਤਕਰੀਬਨ ਦਸ। ਔਰ ਮਹਾਰਾਜ ਦਾ ਸ਼ੁਕਰ ਕਰ ਕਰਦੇ ਆ ਵੀ ਕਿਸੇ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੋਈ ਟਰੈਕਟਰ ਟਰਾਲੀ ਦਾ ਜਾਂ ਕਹਿ ਲਓ ਕੰਬਾਈਨ ਦਾ ਨੁਕਸਾਨ ਨਹੀਂ ਹੋਇਆ। ਸ਼ੁਕਰ ਆ ਉਸ ਪਰਮਾਤਮਾ ਦਾ। ਚਲੋ ਬਾਹਰ ਮਾ- ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਇਹੋ ਜਿਹਾ ਪਲ ਕਿਤੇ ਹੋਰ ਨਾ ਹੋਵੇ, ਦੁਬਾਰਾ ਇਹੋ ਜਿਹੀ ਘਟਨਾ ਨਾ ਹੋਵੇ। ਔਰ ਕਿਸਾਨਾਂ ਵੀਰਾਂ ਨੂੰ ਅਪੀਲ ਕਰਦੇ ਆ ਵੀ ਬਾਈ ਖਿਆਲ ਰੱਖੋ, ਕੰਬਾਈਨ ਦਾ ਖਿਆਲ ਰੱਖੋ, ਤਾਰਾਂ ਦਾ ਖਿਆਲ ਰੱਖੋ, ਚੌਕਸ ਰਹੋ।
ਸਰਕਾਰ ਨੂੰ ਵੀ ਅਪੀਲ
ਔਰ ਸਰਕਾਰ ਨੂੰ ਅਪੀਲ ਕਰਦੇ ਹਾਂ, ਅਸੀਂ ਸਵੇਰੇ ਡੀਸੀ ਮੋਗਾ ਤੋਂ ਟਾਈਮ ਮੰਗਿਆਗਾ, ਉਹਨਾਂ ਨੂੰ ਮੈਮੋਰੈਂਡਮ ਦੇਣਾ ਵੀ ਸਾਡੇ ਕਿਸਾਨ ਭਰਾਵਾਂ ਨੂੰ ਜੋ ਮੁਆਵਜ਼ਾ ਬਣਦਾ ਘੱਟੋ ਘੱਟ ਲੱਖ ਰੁਪਇਆ ਪਰ ਏਕੜ ਦਿੱਤਾ ਜਾਵੇ। ਧੰਨਵਾਦ ਜੀ।
ਬਾਈ ਜੀ, ਤੁਸੀਂ ਅੱਜ ਸ- ਸੱਦਾ ਸਿੰਘ ਵਾਲੇ ਕਿਸਾਨਾਂ ਨਾਲ ਹਮਦਰਦੀ ਕਰਨ ਪਹੁੰਚੇ ਹੋ, ਕਣਕ ਦੀ ਫਸਲ ਦੀ ਤਬਾਹੀ ਕਰਕੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ, ਜ਼ਿਮੀਂਦਾਰ ਨੂੰ
ਪਤਾ ਨਹੀਂ ਸਾਡੇ ਪੰਜਾਬ ਦੀ ਕਿਸਾਨੀ ਨੂੰ ਨਜ਼ਰ ਲੱਗ ਗਈ ਹੈ। ਕੁਛ ਕੁ ਤਾਂ ਸਾਡੀਆਂ ਸਰਕਾਰਾਂ ਮਾਰੀ ਜਾਂਦੀਆਂ, ਕੁਛ ਰੱਬ ਵੀ ਸਾਡਾ ਵੈਰੀ ਬਣ ਗਿਆ। ਤੁਸੀਂ ਵੇਖੋ ਕੀ ਹਾਲਾਤ ਪੈਦਾ ਹੋ ਗਏ ਆ। ਜਿਸ ਬੰਦੇ ਕੋਲੇ ਕਿੱਲੇ ਚਾਰ ਆ ਤੇ ਚਾਰੇ ਮੱਚ ਜਾਣ, ਉਸ ਪਰਿਵਾਰ ਦੇ ਹਾਲਾਤ ਵੇਖੋ ਜੀ। ਸੋ ਧੰਨਵਾਦ ਕਰਦੇ ਆ ਸਾਰੇ ਆਸੇ-ਪਾਸੇ ਦੇ ਪਿੰਡਾਂ ਦੇ, ਬੜਾ ਸਾਥ ਦਿੱਤਾ, ਬੜਾ ਸਹਿਯੋਗ ਨਾਲ ਮਿੰਟੋ ਮਿੰਟੀ ਅੱਗ ਬੁ- ਬੁਝ ਗਈ, ਨਹੀਂ ਤੇ ਇਸ ਅੱਗ ਨੇ ਪਤਾ ਨਹੀਂ ਕਿੰਨੇ ਹਜ਼ਾਰਾਂ ਏਕੜ ਮੱਚਦੀ ਜਾਣੀ ਸੀ। ਸੋ ਪ੍ਰਸ਼ਾਸਨ ਅੱਗੇ ਵੀ ਮੰਗ ਕਰਦੇ ਆ, ਸਭ ਤੋਂ ਜ਼ਿਆਦਾ ਇਹਦੇ 'ਚ ਦੇਣ ਆ ਸਾਡੇ ਬਿਜਲੀ ਮਹਿਕਮੇ ਨੂੰ। ਕੋਈ ਸਾਰ ਨਹੀਂ ਲੈਂਦਾ, ਕਿੱਥੋਂ ਤਾਰ ਢਿੱਲੀ ਹੈ, ਕਿੱਥੋਂ ਖਿੱਚੀ ਗਈ ਹੈ, ਕੋਈ ਧਿਆਨ ਨਹੀਂ। ਦੂਜੀ ਪੁਰਾਣੀ ਮਸ਼ੀਨਰੀ ਹੋਣ ਕਾਰਨ ਕੰਪੈਨ, ਮੈਂ ਦੇਖੋ ਹਰ ਬੰਦੇ ਨੇ ਆਪਦੀ ਜ਼ਿੰਦਗੀ ਦੀ ਮਿਹਨਤ ਕਰਨੀ ਹੈ, ਮੈਂ ਉਹਨੂੰ ਮਾੜਾ ਨਹੀਂ ਆਂਹਦਾ, ਕੋਈ ਮਸ਼ੀਨਰੀ ਵੱਲ ਨਹੀਂ ਵੇਖਦਾ, ਪਤਾ ਨਹੀਂ ਕਿਹੜੀ ਚੀਜ਼ ਨੇ ਕਿੱਥੋਂ ਅੱਗ ਫੜ ਲੈਣੀ ਹੈ। ਤੇ ਜਿਹੜੀ ਸੁੱਕੀ ਕਣਕ ਹੈ, ਸੁੱਕੀ ਕੋਈ ਵੀ ਫਸਲ ਹੈ, ਇਹ ਬਰੂਦ ਵਰਗੀ ਹੈ। ਗੋਲੀ ਦੀ ਸਪੀਡ ਨਾਲ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਅੱਗ ਉੱਡਦੀ ਵੇਖੀ ਪਿੰਡਾਂ 'ਚ। ਸੋ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦੇ ਆ ਵੀ ਸਾਡੇ ਪੰਜਾਬ ਤੇ ਮਿਹਰ ਦੀ ਨਿਗਾਹ ਰੱਖ। ਜੋ ਹਾਲਾਤ ਪੈਦਾ ਹੋ ਗਏ ਆ, ਧੀਆਂ ਪੁੱਤਾਂ ਨਾਲੋਂ ਵੱਧ ਦੁੱਖ ਹੁੰਦਾ ਜਦੋਂ ਪਤਾ ਹੋਵੇ ਵੀ ਕੱਲ੍ਹ ਮੈਂ ਆਪਦੀ ਕਣਕ ਵੱਢਣੀ ਹੈ ਤੇ ਉਹ ਸਾਹਮਣੇ ਮੱਚ ਜਾਵੇ। ਸੋ ਜਿੰਨਾ ਵੀ ਅਸੀਂ ਤਾਂ ਸਾਰੀ ਕਾਂਗਰਸ ਪਾਰਟੀ ਇੱਥੇ ਪਹੁੰਚੇ ਆ, ਸੋ ਕੋਈ ਪੋਲੀਟੀਕਲ ਗੱਲ ਕਰਨ ਦਾ ਤਾਂ ਕੋਈ ਗੱਲ ਨਹੀਂ, ਪਰ ਮੌਕੇ ਦੀਆਂ ਸਰਕਾਰਾਂ ਦਾ ਵੀ ਕੋਈ ਧਿਆਨ ਨਹੀਂ ਆਂਦੇ। ਮੈਂ ਅੰਦਰ ਬੈਠਾ ਸੀ ਬਾਈ ਜੀ ਕੋਲੇ, ਜਿਨ੍ਹਾਂ ਦੇ ਗਿਆਰਾਂ ਸਾਢੇ ਗਿਆਰਾਂ ਕਿੱਲੇ, ਕੋਈ ਲੀਡਰਸ਼ਿਪ ਨਹੀਂ ਹੈ ਮੌਕੇ ਦੀ ਸਰਕਾਰ। ਕਿਸੇ ਨੇ ਆ ਕੇ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ, ਕਿਸੇ ਨੇ ਇਹ ਵੀ ਨਹੀਂ ਕਿਹਾ ਵੀ ਅਸੀਂ ਕਿਹੜਾ ਤੁਹਾਨੂੰ ਕਹਿੰਦੇ ਸਾਨੂੰ ਦੋ ਲੱਖ ਦੇ ਦਿਓ, ਪਰ ਘੱਟੋ ਘੱਟ ਸਾਡਾ ਉਹ ਤਾਂ ਦੇ ਦਿਓ ਜਿਹੜਾ ਨੁਕਸਾਨ ਹੋਇਆ। ਸੋ ਮੈਂ ਬੇਨਤੀ ਕਰਦਾ ਮੌਕੇ ਦੀਆਂ ਸਰਕਾਰਾਂ ਨੂੰ ਵੀ, ਸੀਐਮ ਸਾਹਿਬ ਮਾੜਾ ਜਿਹਾ ਕੋਈ ਨੈੱਟ ਤੇ ਮਾੜਾ ਬੋਲ ਲਵੇ ਤੇ ਅਗਲੇ ਦਿਨ ਹੀ ਅਗਲੇ ਨੂੰ ਸਾਢੇ ਚਾਰ ਵਜੇ ਚੱਕ ਲੈਂਦੀ ਆ ਪੁਲਿਸ, ਇੱਧਰ ਵੀ ਧਿਆਨ ਦਿਓ। ਜੇ ਕੋਈ ਉੱਦਾਂ ਅੱਗ ਲਾ ਦੇਵੇ, ਆਂਹਦੇ ਜੀ ਸੈਟਲਾਈਟ ਵੇਂਹਦੀ ਹੈ, ਆਹ ਨਹੀਂ ਦੀਂਹਦੀ ਤੁਹਾਨੂੰ। ਸੋ ਬੜਾ ਦਿਲ ਦੇ ਵਿੱਚ ਦਰਦ ਹੈ ਇਸ ਗੱਲ ਦਾ। ਸਾਡੇ ਉੱਥੇ ਨਿਹਾਲ ਸਿੰਘ ਵਾਲੇ ਥੋੜ੍ਹੀ ਜਿਹੀ ਇੱਕ ਦੋ ਥਾਵਾਂ ਤੇ ਇਹ ਅੱਗ ਲੱਗੀ ਹੈ। ਸੋ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦੇ ਹਾਂ ਵੀ ਇਹ ਸਾਡੇ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਹੋਈ ਹੈ, ਇਸ ਤੋਂ ਸਾਨੂੰ ਬਚਾ ਤੇ ਸਾਡਾ ਪੰਜਾਬ ਸਹੀ ਲੀਹਾਂ ਤੇ ਚੱਲ ਸਕੇ। ਧੰਨਵਾਦ।
ਪਿਛਲੇ ਦਿਨੀਂ ਸੱਦਾ ਸਿੰਘ ਵਾਲੇ ਪਿੰਡ ਕਣਕ ਨੂੰ ਅੱਗ ਲੱਗ ਗਈ ਸੀ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ?
ਹਾਂਜੀ, ਜਿਹੜੀ ਪਿਛਲੇ ਦਿਨੀਂ ਆਪਣੇ ਸੱਦਾ ਸਿੰਘ ਵਾਲੇ ਅੱਗ ਲੱਗੀ ਆ, ਬਹੁਤ ਹੀ ਮੰਦਭਾਗੀ ਘਟਨਾ ਤੇ ਦੋ ਤਿੰਨ ਪਰਿਵਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਣਕ ਦਾ। ਇੱਕ ਦੇ ਵਿਚਾਰੇ ਦੇ ਚਾਰ ਕਿੱਲੇ ਸੀ ਰੇਸ਼ਮ ਸਿੰਘ ਦੇ, ਉਹਦੇ ਸਾਰੇ ਵਿਚਾਰੇ ਦੇ ਮੱਚ ਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੈਦੀਪ ਬਾਈ ਦੇ ਦਸ ਗਿਆਰਾਂ ਕਿੱਲੇ ਨੁਕਸਾਨ ਹੋ ਗਿਆ। ਤੇ ਚਲੋ ਆਸੇ-ਪਾਸੇ ਪਿੰਡਾਂ ਨੇ, ਆਪਣੇ ਸੱਦਾ ਸਿੰਘ ਵਾਲੇ ਸਾਰੇ ਪਿੰਡ ਨੇ ਤੇ ਨਿਧਾਂ ਵਾਲੇ ਨੇ ਤੇ ਡਗਰੂ ਪਿੰਡ ਨੇ, ਆਸੇ-ਪਾਸੇ ਪਿੰਡਾਂ ਨੇ, ਦੌਲਤਪੁਰੇ ਨੇ, ਜਿੰਨੇ ਵੀ ਪਿੰਡ ਆਸੇ-ਪਾਸੇ ਲੱਗਦੇ ਆ, ਕਾਹਨ ਸਿੰਘ ਵਾਲਾ ਵੀ, ਸਾਰਿਆਂ ਨੇ ਬਹੁਤ ਹਿੰਮਤ ਮਾਰੀ, ਮੌਕੇ ਤੇ ਪਹੁੰਚੇ, ਗਾਂਹ ਵੱਡੇ ਨੁਕਸਾਨ ਹੋਣ ਤੋਂ ਜਿਹੜਾ ਇਹ ਬਚਾਅ ਹੋ ਗਿਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ, ਉਹਨਾਂ ਨੂੰ ਮੁਆਵਜ਼ਾ ਜਿਹੜਾ ਜਲਦ ਤੋਂ ਜਲਦ ਦਿੱਤਾ ਜਾਵੇ ਤੇ ਅੱਗੇ ਤੋਂ ਜਿਹੜਾ ਇਹ ਅੱਗ ਤੋਂ ਬਚਾਅ ਲਈ ਜਿਵੇਂ ਜਿਹੜੀ ਫਾਇਰ ਬ੍ਰਿਗੇਡ ਆ, ਉਹ ਇੱਧਰ ਇੱਕ ਪਿੰਡਾਂ ਨੂੰ ਸਪੈਸ਼ਲ ਜਿਵੇਂ ਜ਼ੋਨ ਬਣਾਇਆ ਜਾਵੇ, ਜਿਵੇਂ ਡਗਰੂ ਪਿੰਡ ਵਿਚਾਲੇ ਪੈਂਦਾ, ਉੱਥੇ ਖੜਾਈ ਜਾਵੇ ਤਾਂ ਜੋ ਮੌਕੇ ਤੇ ਪਹੁੰਚ ਕੇ ਜਿਹੜਾ ਨੁਕਸਾਨ ਤੋਂ ਜਿਹੜਾ ਬਚਾਅ ਹੋ ਸਕੇ।